ਆ ਤਾਂ ਤੇਤੀ ਪਰਸੈਂਟ ਤਾਂ ਇਹਦੀ ਟੋਟਲ ਬਾਡੀ ਫੈਟ ਆ ਗਈ ਵੀ ਸਾਰੀ ਸਰੀਰ 'ਚ ਤੇਤੀ ਪਰਸੈਂਟ ਫੈਟ ਹੈ। ਤੇ ਐਵੇਂ ਫਿਰ ਬਾਈ ਇਹਦੇ ਹਿਸਾਬ ਨਾਲ ਹੀ ਮਤਲਬ ਆਪਾਂ ਜਿਹਨੂੰ ਵੀ ਆਪਾਂ ਡ- ਜਿਹਨੇ ਵਜਨ ਘਟਾਉਣ ਦੀ ਦਵਾਈ ਲੈਣੀ, ਇਹਦੇ ਹਿਸਾਬ ਨਾਲ ਹੀ ਦਿੰਦੇ ਆਪਾਂ।
ਠੀਕ ਹੈ।
ਹਾਂ।
ਵੀ ਐ ਨਹੀਂ ਹੈਗਾ ਵੀ ਹਰੇਕ ਨੂੰ ਗਧਾ ਘੋੜਾ ਇੱਕੋ ਹੀ ਚੱਕ ਕੇ ਫੜਾ ਦਿੱਤਾ ਉਹ ਕਰਦੇ।
ਨਹੀਂ, ਨਹੀਂ, ਉਹ ਨਹੀਂ, ਉਹ ਨਹੀਂ। ਹਾਂ ਹਾਂ।
ਨਾ ਨਾ, ਸਹੀ ਗੱਲ ਆ।
ਹਾਂ।
ਤੇ ਆ ਮੈਂ ਸੀਰਾ ਬਾਈ ਦੇਖਿਆ, ਸੀਰੇ ਮੈਂ ਦੇਖਿਆ ਬਾਈ ਵੀ ਨਹੀਂ ਤੂੰ ਨਾ ਤਾਂ ਕਿਸੇ ਦੀ ਪ੍ਰਮੋਸ਼ਨ ਕਰਦਾ ਹੁੰਦਾ, ਨਾ ਕਿਸੇ ਦਾ ਉਹ ਕਰਦਾ ਹਨਾ। ਬਿਲਕੁਲ।
ਪਤਾ ਕੀ ਗੱਲ ਆ ਬਾਈ, ਆਪਣਾ ਬੌਸ ਨਾਲ ਸ਼ੁਰੂ ਤੋਂ ਪਿਆਰ ਆ। ਅਸੀਂ ਪਹਿਲਾਂ ਤੋਂ ਇਕੱਠੇ ਕੰਮ ਕਰਦੇ ਆ ਨਸ਼ਿਆਂ ਦੇ ਖਿਲਾਫ ਵੀ, ਜਦੋਂ ਇੱਧਰ ਸੰਗਰੂਰ ਆਉਣਾ ਇਹ ਆਪਣੀ ਵਧੀਆ ਮਦਦ ਕਰਦਾ।
ਠੀਕ ਹੈ। ਠੀਕ ਹੈ।
ਤੇ ਬਾਕੀ ਯਕੀਨ ਵਾਲੀ ਗੱਲ ਵੀ ਹੁੰਦੀ ਆ, ਜਿਹੜਾ ਵੀ ਬਾਈ ਆਊਗਾ ਆਪਣੀ ਜ਼ਿੰਮੇਵਾਰੀ ਆ ਯਾਰ, ਹੋਰ ਬੜੀ ਵੱਡੀ ਗੱਲ ਕੀ ਆ।
ਬਿਲਕੁਲ, ਹਾਂ।
ਬੌਸ ਤੋਂ ਛੱਡੋ, ਬਾਕੀ ਯਾਰ ਹਰੇਕ ਬੰਦਾ ਚੱਕ ਕੇ ਦਵਾਈਆਂ ਕਹਿੰਦਾ ਯਾਰ ਹਨਾ ਵੀ ਯਾਰ ਆਹ ਲੈ ਜਾਓ, ਆਹ ਪਈਆਂ ਨੇ ਦਵਾਈਆਂ, ਇਹ ਹਰੇਕ ਚੀਜ਼ ਨੇ ਹੁਣ ਟੈਸਟ ਕੀਤੀ ਆ।
ਬਿਲਕੁਲ।
ਤੇ ਮੰਨ ਲਾ ਦਿਖਾਵਾਂਗੇ ਵੀ ਭਾਰ ਵੀ ਘਟੂ ਬੰਦੇ ਦਾ ਹਨਾ। ਜਿਹੜੇ ਬੰਦੇ ਵਿੱਚ ਬੰਦੇ ਪਤਾ ਕਹਿੰਦੇ ਨੇ ਕਹਿੰਦੇ ਨੇ ਯਾਰ ਵੀ ਰੋਟੀ ਬੰਦ ਕਰ ਦੋ, ਵੀ ਇਹ ਚੌਲਾਂ ਤੇ ਫਿਰ ਤਾਂ ਉਹੀ ਘਟ ਜੂ।
ਉਹ ਤਾਂ ਉਹੀ ਘਟ ਜੂ। ਉਹ ਤਾਂ ਉਹੀ ਘਟ ਜੂ।
ਹਾਂ।
ਬਟ ਉਹਦੇ ਨਾਲ ਕੀ ਆ ਵੀ ਕਮਜ਼ੋਰੀ ਆ ਜਾਂਦੀ ਹੈ ਸਰੀਰ 'ਚ। ਜਦੋਂ ਜੜ ਤੇ ਕੰਮ ਕਰਨਾ ਹੈ, ਤਾਂ ਇਹ ਸ- ਜਦੋਂ ਕੇਰਾ ਘਟੂ ਜਿੰਨਾ ਉਹ ਵਧੂ ਨਹੀਂ ਮੁੜ ਕੇ।